ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਜੇ? ਬਾਈ ਜੀ, ਆਪਣਾ ਚੱਲਣ ਡਿਆ ਸੀ ਪੱਲੇ ਭਾਈ ਗੁਰਵੰਤ ਵੱਲ ਕੰਮ ਤੇ ਅੱਜ ਆਪਣਾ ਕੰਮ ਹੋ ਗਿਆ ਫਾਈਨਲ। ਤੇ ਸਭ ਤੋਂ ਵੱਡੀ ਮਿਹਰਬਾਨੀ ਭਾਈ ਹੋਣਾਂ ਦੀ ਵੀ ਕੰਮ ਤੋਂ ਖੁਸ਼ ਹੋ ਕੇ ਸਾਨੂੰ ਸਨਮਾਨਿਤ ਕਰਕੇ ਤੁਰਨ ਲੱਗੇ ਆ। ਤੇ ਆਹ ਆਪਣਾ ਵਾ ਘੁੱਲਾ ਮੇਨ ਮਿਸਤਰੀ, ਤੇ ਜਿਹਨੇ ਇੱਥੋਂ ਦਾ ਵੀ ਸਾਰਾ ਕੰਮ ਨਿਬੇੜਿਆ ਵਾ। ਸਭ ਤੋਂ ਪਹਿਲਾਂ ਆਪਾਂ ਸਰੋਪਾ ਇਹਨੂੰ ਪਵਾਵਾਂਗੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਆਹ ਠੇਕੇਦਾਰ ਦਾ ਵੀ ਸਨਮਾਨਿਤ ਹੋਣਾ ਵਾ, ਜਿਨ੍ਹਾਂ ਦਾ ਬਹੁਤ ਵੱਡਾ ਯੋਗਦਾਨ ਆ ਸਾਡੇ ਘਰ ਨੂੰ ਬਣਾਉਣ ਵਾਲਿਆਂ ਦਾ।
ਬੋਲੇ ਸੋ ਨਿਹਾਲ।
ਬਹੁਤ ਹੀ ਪਿਆਰ ਵਾ, ਪਿਆਰ ਬਣਿਆ ਰਵੇ ਸਦਾ ਹੀ, ਵਾਹਿਗੁਰੂ ਕਿਰਪਾ ਕਰੇ।
ਸਭ ਤੋਂ ਮਿਹਰਬਾਨੀ ਇਹਨਾਂ ਦੇ ਘਰ ਵਾਲਿਆਂ ਦੀ ਇਹ ਆ ਵੀ ਸਾਨੂੰ ਸਨਮਾਨਿਤ ਕਰਕੇ ਤੋਰਿਆ ਤੇ ਸਾਡੇ ਕੰਮ ਨੂੰ ਇਹਨਾਂ ਨੇ ਸਲਾਹਿਆ। ਤੇ ਬਾਕੀ ਧੰਨਵਾਦ ਬਾਈ ਤੁਹਾਡਾ ਜਿਹੜੇ ਵੀਡੀਓ ਸ਼ੇਅਰ ਕਰਦੇ। ਬਾਕੀ ਜੇ ਚੰਗੀ ਲੱਗੀ ਵੀਡੀਓ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਇਸ ਚੀਜ਼ ਤੇ ਕਮੈਂਟ ਜ਼ਰੂਰ ਕਰਿਓ ਵੀ ਘਰ ਵਾਲਿਆਂ ਦਾ ਕੰਮ ਕਿਵੇਂ ਦਾ ਲੱਗਾ ਵੀ ਸਾਨੂੰ ਸਨਮਾਨਿਤ ਕਰਕੇ ਉਹਨਾਂ ਤੋਰਿਆ। ਧੰਨਵਾਦ ਬਾਈ ਜੀ। ਬਾਈ ਜੀ, ਆਪਾਂ ਰੈਨੋਵੇਟ ਕੀਤਾ ਵਾ ਕੰਮ, ਤਕਰੀਬਨ ਤਕਰੀਬਨ ਆਪਾਂ ਨੂੰ ਲੱਗੇ ਆ 3 ਮਹੀਨੇ, 3 ਮਹੀਨੇ ਤੇ ਸ਼ਾਇਦ 2 ਕੁ ਦਿਨ ਲੱਗੇ ਆ ਆਪਣੇ। ਪੂਰਾ ਪੂਰਾ ਆਪਾਂ ਵੀ ਕੈਲਕੂਲੇਸ਼ਨ ਕੀਤੀ ਸੀ। ਤੇ ਇਹਦੇ ਵਿੱਚ ਜ਼ਿਆਦਾਤਰ ਆਪਾਂ ਵੀ ਮੋਡੀਫਾਈ ਕੀਤਾ ਵਾ, ਪੁਰਾਣੀ ਕੋਠੀ ਸੀ ਤੇ ਪਿੱਲਰ ਪੁੱਲਰ ਕਾਫੀ ਆਪਾਂ ਵੀ ਵਿੱਚ ਦਿੱਤੇ ਆ ਇਹਦੇ। ਤੇ ਅਗਾੜੀ ਫਰੰਟ ਤੇ ਥੋੜਾ ਲੈਂਟਰ ਪਾਇਆ ਵਾ, ਦੋ ਕੁ ਸੈਂਕੜੇ ਲੈਂਟਰ ਪਾਇਆ, ਬਾਕੀ ਆਪਾਂ ਇਹਨੂੰ ਰੈਨੋਵੇਟ ਹੀ ਕੀਤਾ ਵਾ। ਤੇ ਬਾਕੀ ਬਾਈ ਜੀ, ਜੇ ਕੋਈ ਆਪਣੇ 'ਚ ਕਮੀ ਪੇਸ਼ੀ ਹੁੰਦੀ ਆ ਤੇ ਕਮੈਂਟਾਂ 'ਚ ਮੇਰੇ ਬਾਈ ਦੱਸ ਦਿਆ ਕਰੋ, ਕਿਉਂਕਿ ਆਪਾਂ ਉਹ ਗਲਤੀ ਨੂੰ ਕੱਢਣ ਯੋਗ ਹੋਵਾਂਗੇ। ਤੇ ਬਾਕੀ ਆਪਾਂ ਜਿੱਥੇ ਕੰਮ ਫਾਈਨਲ ਹੁੰਦਾ ਵਾ, ਆਪਾਂ ਨਾਲ ਦੀ ਨਾਲ ਝਾੜੂ ਮਾਰ ਕੇ ਸਾਫ਼ ਕਰਕੇ ਦਈਦਾ। ਇਹ ਨਹੀਂ ਵੀ ਆਪਾਂ ਖਲਾਰਾ ਛੱਡ ਕੇ ਆਈਦਾ ਵਾ, ਕਿਉਂਕਿ ਆਪਾਂ ਤੁਹਾਨੂੰ ਵੀ ਪਤਾ ਵਾ ਵੀ ਆਪਾਂ ਜਿਹੜਾ ਕੰਮ ਫਾਈਨਲ ਕਰਦੇ ਆ, ਉਹਨੂੰ ਝਾੜੂ ਮਾਰ ਕੇ ਆਈਦਾ ਵਾ। ਸ਼ਾਇਦ ਹੀ ਆ ਕਿਤੇ ਵੀ ਨਾ ਝਾੜੂ ਵੱਜਾ ਹੋਵੇ, ਨਹੀਂ ਤੇ ਆਪਾਂ ਤਕਰੀਬਨ ਤਕਰੀਬਨ ਆਪਾਂ ਜਿਹੜਾ ਆਪਣਾ ਝਾੜੂ ਮਾਰ ਕੇ ਦਈਦਾ ਵਾ। ਤੁਹਾਡੇ ਸਾਹਮਣੇ ਆਪਾਂ ਮੁੰਡੇ ਡਏ ਵੀ ਆ ਤੇ ਬਾਕੀ ਜਿਹੜਾ ਸਮਾਨ ਆ, ਸ਼ਿਫਟ ਆਪਾਂ ਨਾਲ ਦੀ ਨਾਲ ਦੂਜੇ ਘਰ ਕਰਤਾ ਵਾ। ਤੁਹਾਡੇ ਤੇਗ ਬਹਾਦਰ ਸਾਹਿਬ ਦੀ ਕਿਰਪਾ ਵਾ ਵੀ ਆਪਾਂ ਨੂੰ ਏਦਾਂ ਤੁਹਾਡੇ ਸਿਰ ਤੇ ਕੰਮ ਚੱਲਣ ਡਿਆ ਵਾ ਆਪਣਾ ਵੀਰ ਜੀ। ਤੇ ਬਾਕੀ ਬਾਈ ਜੀ, ਜੇ ਕੋਈ ਆਪਣੇ 'ਚ ਕਮੀ ਹੁੰਦੀ ਆ ਤੇ ਜਰੂਰ ਮੇਰੇ ਬਾਈ ਦੱਸ ਦਿਆ ਕਰੋ, ਕਿਉਂਕਿ ਆਪਾਂ ਉਹ ਕਮੀ ਨੂੰ ਕੱਢਣ ਯੋਗ ਹੋਵਾਂਗੇ। ਤੇ ਬਾਕੀ ਜੇ ਚੰਗੀ ਲੱਗੀ ਵੀਡੀਓ, ਲਾਈਕ, ਸ਼ੇਅਰ, ਕਮੈਂਟ ਮੇਰੇ ਬਾਈ ਜਰੂਰ ਕਰ ਦਿਆ ਕਰੋ। ਤੇ ਬਾਕੀ ਆਪਾਂ ਬਾਈ ਘਰ ਵਾਲਿਆਂ ਦੇ ਦਿਲੋਂ ਧੰਨਵਾਦ ਆ, ਜਿਨ੍ਹਾਂ ਨੇ ਆਪਾਂ ਨੂੰ ਇੰਨੇ ਕਾਬਲ ਸਮਝਿਆ, ਨਹੀਂ ਤੇ 90% ਬੰਦੇ ਜਦੋਂ ਲਾਸਟ ਤੇ ਕੰਮ ਖਤਮ ਹੁੰਦਾ ਵਾ ਨਾ, ਕਪੱਤ ਕਰਕੇ ਨਿਕਲਦੇ ਆ। ਤੇ ਬਾਈ ਜੀ, ਸਭ ਤੋਂ ਵੱਡਾ ਆਪਾਂ ਘਰ ਵਾਲਿਆਂ ਨੂੰ ਧੰਨਵਾਦ ਕਹਾਂਗੇ, ਸਭ ਤੋਂ ਵੱਡੀ ਆਪਾਂ ਉਹਨਾਂ ਨੂੰ ਮੁਬਾਰਕਬਾਦ ਦਾਂਗੇ ਵੀ ਜਿਹੜੀ ਆਪਣੀ ਲਾਸਟ ਜਿਹੜਾ ਕੰਮ ਹੁੰਦਾ ਵਾ, ਵਧੀਆ ਫਾਈਨਲ ਹੋਇਆ, ਵਧੀਆ ਹਿਸਾਬ ਕਿਤਾਬ ਹੋਇਆ। ਤੇ ਸਭ ਤੋਂ ਵੱਡੀ ਗੱਲ ਵੀ ਬਾਈ ਉਹਨਾਂ ਨੇ ਨਾਲ ਦੀ ਨਾਲ ਫਾਈਨਲ ਕਰਤਾ, ਆਪਾਂ ਨੂੰ ਇੱਕ ਪੈਸੇ ਦਾ ਉਧਾਰ ਨਹੀਂ ਕੀਤਾ। ਉਹਨਾਂ ਨੇ ਨਾਲ ਦੀ ਨਾਲ ਆਪਣਾ ਜੋ ਹਿਸਾਬ ਕਿਤਾਬ ਬਣਦਾ ਸੀ ਫਾਈਨਲ ਕਰਕੇ ਤੋਰਿਆ। ਤੇ ਬਾਈ ਜੀ, ਬਾਕੀ ਆਪਾਂ ਦਿਲੋਂ ਧੰਨਵਾਦ ਆ ਇਹ ਵੀਰ ਦੇ ਵੀ ਜਿਹਨੇ ਆਪਾਂ ਨੂੰ ਇੰਨੇ ਕਾਬਲ ਸਮਝਿਆ। ਲੱਗੀ ਵੀਡੀਓ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਮੇਰੇ ਬਾਈ ਜੀ, ਕਿਉਂਕਿ ਆਪਾਂ ਅਕਸਰ ਹੀ ਕਹਿ ਦਿੰਦੇ ਆ ਕਿ ਬਾਈ ਜੀ, ਘਰਾਂ ਵਾਲੇ ਮਾੜੇ ਹੁੰਦੇ ਆ, ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਆਪਾਂ ਨੂੰ ਆਪਣਾ ਜਿਹੜਾ ਗਾਹਕ ਆ ਰੱਬ ਦੇ ਸਮਾਨ ਆ, ਪਿਆਰ ਦੇ ਨਾਲ ਤੇ ਤੋਰਿਆ। ਤੇ ਬਾਕੀ ਬਾਈ ਜੀ ਗਾਂਹ ਵੀ ਸਾਡਾ ਪਿਆਰ ਮੁਹੱਬਤ, ਵਿਆਹ ਸ਼ਾਦੀਆਂ ਤੱਕ ਪ੍ਰੋਗਰਾਮ ਆਪਣੇ ਲਗਭਗ ਜਿੱਥੇ ਆਪਾਂ ਕੰਮ ਕਰਦੇ ਆ ਚੱਲਦੇ ਆ। ਬਾਕੀ ਬਾਈ ਜੀ ਧੰਨਵਾਦ।